ਚਲੋ ਕੋਈ ਨਹੀਂ, ਭੁੱਖਾ ਹੀ ਹੈ।
ਸਾਈਜ਼ ਦੇ ਮੰਗ ਪੱਤਰ ਦਿੱਤਾ ਗਿਆ ਹੈ ਰਾਮਲੀਲਾ ਨੂੰ ਲੈ ਕੇ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਤੁਹਾਨੂੰ ਸਭ ਨੂੰ ਪਤਾ ਹੈ ਨਵਰਾਤਰੇ, ਪਵਿੱਤਰ ਨਵਰਾਤਰੇ ਦਾ ਤਿਉਹਾਰ ਹੋਣ ਵਾਲਾ ਹੈ ਤੇ ਸਾਡੀ ਪ੍ਰਭੂ ਸ਼੍ਰੀ ਰਾਮ, ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਦੀ ਰਾਮਲੀਲਾ ਸਟੇਜਾਂ ਤੇ ਹੋਣੀ ਹੈ। ਧਾਰਮਿਕ ਸਟੇਜਾਂ ਉੱਤੇ ਅਸ਼ਲੀਲ ਗਾਣੇ, ਡਾਂਸ, ਫਿਲਮੀ ਗਾਣੇ ਬਿਲਕੁਲ ਬੰਦ ਕੀਤੇ ਜਾਣ। ਅਸੀਂ ਅੱਜ ਬਿਲਕੁਲ ਇਸ ਗੱਲ ਦੀ ਬੇਨਤੀ ਕਰਨ ਆਏ ਹਾਂ ਡੀਸੀ ਨੂੰ। ਆਪਾਂ ਅੱਜ ਮਾਨਯੋਗ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਹੈ, ਜੋ ਮਾਨਯੋਗ ਸੀਪੀ ਅੰਮ੍ਰਿਤਸਰ ਨੂੰ ਇਹਨਾਂ ਨੇ ਫਾਰਵਰਡ ਕਰਤਾ ਹੈ। ਦੇਖੋ, ਕਾਨੂੰਨ ਦੀ ਕੋਈ ਵੀ ਉਲੰਘਣਾ ਨਾ ਕਰੇ। ਦੇਖੋ, ਧਰਮ ਦੀ ਬੇਅਦਬੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅੱਜ ਅਸੀਂ ਸਿਰਫ ਬੇਨਤੀ ਕਰਨ ਆਏ ਹਾਂ, ਕੱਲ੍ਹ ਨੂੰ ਜੇਕਰ ਸਾਨੂੰ ਇਦਾਂ ਦੀ ਕੋਈ ਵੀਡੀਓ ਸਾਡੀਆਂ ਟੀਮਾਂ ਨੂੰ ਮਿਲਦੀ ਆ ਤੇ ਬਿਲਕੁਲ ਉਸ ਤੇ ਪਰਚਾ ਦਰਜ ਹੋਏਗਾ।
ਪਹਿਲਾਂ ਸਮੇਂ ਤੋਂ ਵੀ ਤੁਸੀਂ ਲਗਾਤਾਰ ਇਸ ਤੇ ਸੰਘਰਸ਼ ਕਰਦੇ ਆਏ ਜੇ, ਬਹੁਤ ਸਾਰੇ ਮਾਮਲੇ ਵੀ ਦਰਜ ਕਰਾਏ, ਲੇਕਿਨ ਹਰ ਸਾਲ ਨਾ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਪੁਰਾਣੀਆਂ ਵਾਇਰਲ ਹੋਣ ਲੱਗ ਪੈਂਦੀਆਂ। ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਤੇ ਕਿਸ ਤਰੀਕੇ ਦਾ ਡੀਸੀ ਆਫਿਸ ਤੋਂ ਅੱਜ ਆਸ਼ਵਾਸਨ ਲੈ ਕੇ ਜਾ ਰਹੇ ਹੋ?
ਮਾਨਯੋਗ ਡੀਸੀ ਮੈਡਮ ਨੇ ਬਹੁਤ ਵਧੀਆ ਆਸ਼ਵਾਸਨ ਦਿੱਤਾ ਸਾਨੂੰ। ਸਾਨੂੰ ਕਿਹਾ ਕਿ ਜੋ ਤੁਹਾਡਾ ਮੰਗ ਹੈ, ਮੈਂ ਅੱਗੇ ਫਾਰਵਰਡ ਕਰ ਰਿਹਾ ਹਾਂ। ਤੇ ਦੂਸਰੀ ਗੱਲ, ਅਸੀਂ ਸਿਰਫ ਇੱਕ ਪ੍ਰਸ਼ਾਸਨ ਕੋਲ ਸਾਥ ਲੈਣ ਆਏ ਹਾਂ। ਹਿੰਦੂ ਸਮਾਜ ਇੱਕ ਤਾਕਤਵਰ ਸਮਾਜ ਆ, ਉਹ ਆਪਣੇ ਫੈਸਲੇ ਲੈ ਸਕਦਾ। ਜਿੱਥੇ ਮਰਿਆਦਾ ਭੰਗ ਹੋਏਗੀ, ਅਸੀਂ ਕਾਨੂੰਨ ਦੇ ਤਹਿਤ ਬਿਲਕੁਲ ਪਹਿਲਾਂ ਵੀ ਪਰਚੇ ਦਰਜ ਕਰਾਏ, ਕਾਨੂੰਨ ਨੇ ਸਾਡੀ ਮਦਦ ਵੀ ਕੀਤੀ ਆ। ਅੱਜ ਅਸੀਂ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਰਾਮਲੀਲਾ ਕਮੇਟੀਆਂ ਚਲਾ ਰਹੇ ਨੇ, ਉਹਨਾਂ ਨੂੰ ਸੂਚਿਤ ਕਰਨ ਆਏ ਵੀ ਉਹਨਾਂ ਨੂੰ ਅਵੇਅਰ ਹੋ ਜਾਣ, ਇਹੋ ਜਿਹੀ ਗਲਤੀ ਉਹਨਾਂ ਕੋਲ ਦੁਬਾਰਾ ਨਾ ਹੋਵੇ। ਇਸ ਲਈ ਆਪਾਂ ਆਏ ਹਾਂ ਜੀ।